ਅੱਜ ਮਿੱਤਰੋ kabaddi ਦਾ ਸਪਾਈਡਰਮੈਨ ਇੰਦਰਜੀਤ ਕਲਸੀਆਂ, ਅੰਬਾਸ਼ੌਰ ਸਿੰਘ ਬੁਲਟ ਨੇ ਖੇਡਣਾ, ਅੱਜ ਸਾਜੀ ਨੇ ਖੇਡਣਾ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਗੱਲ ਕਰਦੇ ਹਾਂ ਦੋਸਤੋ ਅੱਜ ਦੇ ਵੱਡੇ ਮੇਲਿਆਂ ਬਾਰੇ, ਅੱਜ ਕਿਹੜੀਆਂ-ਕਿਹੜੀਆਂ ਥਾਵਾਂ ਤੇ ਕੱਬਡੀ ਕੱਪ ਹੋਣਗੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਦੋਸਤੋ। ਅਸੀਂ kabaddi ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਤਾਂ ਗੱਲ ਕਰਦੇ ਹਾਂ ਅੱਜ ਦੇ ਪਹਿਲੇ ਕੱਬਡੀ ਕੱਪ ਬਾਰੇ। ਅੱਜ ਦਾ ਪਹਿਲਾ ਕੱਬਡੀ ਕੱਪ ਆ ਮਿੱਤਰੋ ਪਿੰਡ ਹਰੀਕੇ ਕਲਾਂ ਦੇ ਵਿੱਚ। ਅੱਜ ਇੱਥੇ kabaddi ਓਪਨ ਇੱਕ ਪਿੰਡ ਨਰੋਲ ਦੇ ਮੈਚ ਹੋਣਗੇ। ਪਹਿਲਾ ਇਨਾਮ ਇਕੱਤੀ ਹਜ਼ਾਰ ਆ ਤੇ ਦੂਸਰਾ ਇਨਾਮ ਇੱਕੀ ਹਜ਼ਾਰ ਰੁਪਿਆ ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਐਲਈਡੀਆਂ ਦਿੱਤੀਆਂ ਜਾਣਗੀਆਂ। ਅਗਲਾ ਕੱਬਡੀ ਕੱਪ ਆ ਮਿੱਤਰੋ ਮੀਰਪੁਰ ਕਲਾਂ ਜ਼ਿਲ੍ਹਾ ਮਾਨਸਾ ਦੇ ਵਿੱਚ। ਅੱਜ ਇੱਥੇ kabaddi ਓਪਨ ਦੋ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇਕੱਤੀ ਹਜ਼ਾਰ ਆ ਤੇ ਦੂਸਰਾ ਇਨਾਮ ਇੱਕੀ ਹਜ਼ਾਰ ਆ। ਵੈਸਟਾਂ ਨੂੰ ਕੱਪ ਦਿੱਤੇ ਜਾਣਗੇ। ਚਾਰ ਕਲੱਬਾਂ ਮਿੱਤਰੋ ਕੁੜੀਆਂ ਦੀਆਂ ਖੇਡਣਗੀਆਂ, ਕੁੜੀਆਂ ਦੇ ਮੈਚ ਹੋਣਗੇ। ਕੋਟਲਾ ਕੱਬਡੀ ਕਲੱਬ ਮਾਨਸਾ ਮਿੱਤਰੋ, ਮਾਝਾ ਸਪੋਰਟਸ ਕਲੱਬ ਅੰਮ੍ਰਿਤਸਰ ਦਾ ਮੈਚ ਹੋਣਾ ਮਿੱਤਰੋ ਤੇ ਤੀਜੀ ਹੈ ਮਿੱਤਰੋ ਬਾਬਾ ਦੀਪ ਸਿੰਘ ਕੱਬਡੀ ਕਲੱਬ ਨਕੋਦਰ, ਬਾਬਾ ਕਾਲਾ ਮਹਾਰਾਜ ਕੱਬਡੀ ਕਲੱਬ ਤਰਨ ਤਾਰਨ। ਕੁੜੀਆਂ ਦੀਆਂ ਚਾਰ ਕਲੱਬਾਂ ਦੇ ਵੀ ਮੈਚ ਹੋਣਗੇ ਦੋਸਤੋ, ਚੋਟੀ ਚੋਟੀ ਦੇ ਮੈਚ ਹੋਣੇ ਨੇ ਅੱਜ ਮੀਰਪੁਰ ਕਲਾਂ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ ਦੋਸਤੋ। ਅਗਲਾ ਕੱਬਡੀ ਕੱਪ ਆ ਮਿੱਤਰੋ ਪਿੰਡ ਲਸੋਈ ਦੇ ਵਿੱਚ। ਇੱਕ ਪਿੰਡ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇਗੇ। ਪਹਿਲਾ ਇਨਾਮ ਆ ਇਕਹੱਤਰ ਹਜ਼ਾਰ ਰੁਪਿਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਆ, ਤੀਸਰਾ ਇਨਾਮ ਗਿਆਰਾਂ ਹਜ਼ਾਰ ਆ ਤੇ ਵੈਸਟਾਂ ਨੂੰ ਵੀ ਮਿੱਤਰੋ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾਗਾ। ਅਗਲਾ ਕੱਬਡੀ ਕੱਪ ਮਿੱਤਰੋ Bhutal Kalan ਦੇ ਵਿੱਚ ਹੋਣਾਗਾ, ਜ਼ਿਲ੍ਹਾ ਸੰਗਰੂਰ ਦੇ ਵਿੱਚ। kabaddi ਓਪਨ ਦੋ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ ਆ ਇਕਾਹਠ ਹਜ਼ਾਰ ਆ ਤੇ ਦੂਸਰਾ ਇਨਾਮ ਇਕਤਾਲੀ ਹਜ਼ਾਰ ਆ। ਵੈਸਟ ਵੈਸਟਾਂ ਨੂੰ ਮਿੱਤਰੋ ਐਲਈਡੀਆਂ ਦਿੱਤੀਆਂ ਜਾਣੀਆਂ ਨੇ। ਇਹ ਵੀ ਅੱਜ ਸਿਰੇ ਦਾ ਕੱਪ ਹੋਣਾ Bhutal Kalan ਦੇ ਵਿੱਚ। ਅਗਲਾ ਕੱਬਡੀ ਕੱਪ ਆ ਮਿੱਤਰੋ ਪਿੰਡ Daudhar ਦੇ ਵਿੱਚ, ਜ਼ਿਲ੍ਹਾ ਮੋਗਾ। kabaddi ਓਪਨ ਇੱਕ ਖਿਡਾਰੀ ਬਾਹਰੋਂ ਖੇਡਣਾ ਦੋਸਤੋ, ਵਧੀਆ ਕੱਪ ਆ ਇਹ ਨਵੇਂ ਮੁੰਡਿਆਂ ਵਾਸਤੇ। ਇੱਕ ਖਿਡਾਰੀ ਬਾਹਰੋਂ ਖੇਡਣਾ, ਪਹਿਲਾ ਇਨਾਮ ਆ ਇਕਾਹਠ ਹਜ਼ਾਰ ਰੁਪਈਆ ਤੇ ਦੂਸਰਾ ਇਨਾਮ ਇਕਤਾਲੀ ਹਜ਼ਾਰ ਆ। ਵੈਸਟਾਂ ਨੂੰ ਮਿੱਤਰੋ ਐਲਈਡੀਆਂ ਦਿੱਤੀਆਂ ਜਾਣਗੀਆਂ। ਸਿਰਫ ਬੱਤੀ ਟੀਮਾਂ ਐਂਟਰ ਕੀਤੀਆਂ ਜਾਣਗੀਆਂ ਮਿੱਤਰੋ। ਪੁਲਿਸ ਪ੍ਰਸ਼ਾਸਨ kabaddi ਦੇ ਵਿੱਚ ਮਿੱਤਰੋ ਸਾਥ ਦੇਣ ਲੱਗੀ ਆ ਗਈ। ਮੈਚ ਛੇ ਵਜੇ ਦੇ ਨੂੰ ਕਹਿੰਦੇ ਨੇ ਵੀ ਸਮਾਪਤ ਕਰਨੇ ਨੇ। ਵਧੀਆ ਗੱਲ ਆ ਦੋਸਤੋ, kabaddi ਦੇ ਵਿੱਚੋਂ ਹਨੇਰਾ ਜਿਹੜਾ ਉਹ ਦੂਰ ਕਰਨਾਗਾ। ਹੁਣ ਮੈਚ ਮਿੱਤਰੋ ਟਾਈਮ ਨਾਲ ਸਮਾਪਤ ਹੁੰਦੇ ਨੇ ਤੇ ਟਾਈਮ ਨਾਲ ਹੀ ਸ਼ੁਰੂ ਹੁੰਦੇ ਨੇ। ਤੇ ਇਹ kabaddi ਦਾ ਕੱਪ ਦਾ ਲਾਈਵ ਚੱਲਣਾ ਮਿੱਤਰੋ ਪੰਜਾਬ ਲਾਈਵ ਵਨ ਡਾਟ ਕਾਮ ਤੇ। ਤੇ ਹੁਣ ਮਿੱਤਰੋ ਮੈਚਾਂ ਦੀਆਂ ਟਾਈਆਂ ਨੇ ਇਹਨਾਂ ਦੀਆਂ ਜਿਹੜੀਆਂ ਪਾਈਆਂ ਪਈਆਂ ਨੇ, ਟੌਪ ਟੌਪ ਦੀਆਂ ਟੀਮਾਂ ਖੇਡਣੀਆਂ ਨੇ ਇੱਥੇ। ਚੌਦਾਂ ਟੀਮਾਂ ਨੂੰ ਮਿੱਤਰੋ ਬਾਈ ਦਿੱਤੀ ਗਈ ਹੈਗੀ। ਤੇ ਲੋਫੋ ਦਾ ਮੈਚ ਮਿੱਤਰੋ ਧਰਮਕੋਟ ਨਾਲ, ਰਸੂਲਪੁਰ ਦਾ ਰਣੀਏ ਦੇ ਨਾਲ, ਕੌਂਕਿਆਂ ਦੀ ਟੀਮ ਖੇਡੂ ਭਾਗੀ ਕੇ, ਚੂੜ ਚੱਕ ਮਾਣੂ ਕੇ ਗਿੱਲ ਖੇਡਣੀਆਂ, ਘੱਲ ਕਲਾਂ ਮਿੱਤਰੋ Daudhar ਦੀ ਟੀਮ, ਰੌਂਕਿਆਂ ਦੀ ਟੀਮ ਰੌਂਤੇ ਦੀ ਟੀਮ ਖੇਡਣੀ ਆ ਮਿੱਤਰੋ, ਚਿੱਟੀ ਦੀ ਟੀਮ ਖੇਡਣੀ ਆ। ਟੌਪ ਟੌਪ ਦੀਆਂ ਟੀਮਾਂ ਨੇ ਜਿਹੜੀਆਂ ਇਸ ਕੱਪ ਦੇ ਉੱਪਰ ਖੇਡਣਗੀਆਂ ਦੋਸਤੋ।
ਅਗਲਾ ਮਿੱਤਰੋ ਅੱਜ ਦਾ ਵੱਡਾ ਕੱਬਡੀ ਕੱਪ ਆ ਫਤਿਹਗੜ੍ਹ ਸਬਰਾ ਦੇ ਵਿੱਚ ਹੋਣਾਗਾ। ਕੱਬਡੀ ਆਲ ਓਪਨ ਦੀਆਂ ਅੱਠ ਟੀਮਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਦੋ ਲੱਖ ਰੁਪਈਆ ਤੇ ਦੂਸਰਾ ਇਨਾਮ ਮਿੱਤਰੋ ਇੱਕ ਲੱਖ ਇਕਹੱਤਰ ਹਜ਼ਾਰ ਰੁਪਈਆ। ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਮੋਟਰਸਾਈਕਲ ਦਿੱਤੇ ਜਾਣਗੇ। ਇਹ ਅੱਜ ਦਾ ਵੱਡਾ ਕੱਪ ਆ। ਹੁਣ ਗੱਲ ਖਿਡਾਰੀਆਂ ਦੀ ਕਰਦੇ ਹਾਂ ਤੇ ਟੀਮਾਂ ਦੀ ਵੀ ਕਿਹੜੇ ਕਿਹੜੇ ਖਿਡਾਰੀ ਇਸ ਕੱਪ ਦੇ ਉੱਪਰ ਖੇਡਣਗੇ। ਤਾਂ ਗੱਲ ਟੀਮਾਂ ਦੀ ਕਰਦੇ ਹਾਂ ਮਿੱਤਰੋ, ਇਹਦੇ ਵਿੱਚ ਬੇਰ ਸਾਹਿਬ ਦੀ ਟੀਮ ਖੇਡਣੀ ਆ, ਖੀਰਾਂਵਾਲ ਖੇਡੂ ਸ਼ਕਰਪੁਰ, ਗੱਗੀ ਲੋਪੋ ਮਾਲਵਾ ਫਤਿਹਗੜ੍ਹ ਸਬਰਾ ਦੀ ਟੀਮ ਖੇਡਣੀ ਆ, ਚੋਲਾ ਸਾਹਿਬ ਖੇਡੂ, ਜੋਗੇਵਾਲਾ ਖੇਡਣੀ ਆ, ਸੁਰ ਸਿੰਘ ਦੀ ਟੀਮ ਆ ਮਿੱਤਰੋ। ਹੁਣ ਬੇਰ ਸਾਹਿਬ ਦੇ ਵਿੱਚ ਮਿੱਤਰੋ ਬੁਲਟ ਖੀਰਾਂ ਵਾਲੀ ਨੇ ਖੇਡਣਾ, ਜੋਧਾ ਸੁਰਖਪੁਰ ਖੇਡੂ, ਚੱਕੀ ਰਮਦਾਸ, ਅੰਮ੍ਰਿਤ ਔਲਖ, ਜਸਨ ਆਲਮਗੀਰ, ਲਵਲੀ ਮਹਿਮਦਵਾਲ, ਗਿੰਨੀ ਮਹਿਮਦਵਾਲ, ਕੱਦੂ ਰਸੂਲਪੁਰ, ਘੋਲਾ ਪਰਮਜੀਤਪੁਰੀਆ, ਸੁਖਮਨ ਬਿਆਸ, ਮੇਸੀ ਹਰਕੋਵਾਲ ਮਿੱਤਰੋ। ਇਹ ਬੇਰ ਸਾਹਿਬ ਕੱਬਡੀ ਕਲੱਬ ਕਪੂਰਥਲੇ ਦੀ ਟੀਮ ਆ ਗਈ, ਚੋਟੀ ਦੀ ਬਣੀ ਹੋਈ ਆ ਦੋਸਤੋ। ਅਗਲੀ ਟੀਮ ਆ ਮਿੱਤਰੋ ਗੱਗੀ ਲੋਪੋ ਮਾਲਵਾ ਕੱਬਡੀ ਕਲੱਬ, ਜਿਹਦੇ ਵਿੱਚ ਪਿਸਟਲ ਭਿੰਡਰ, ਬਬਲਾ ਠਿਕਰੀਆ, ਲਾਲੀ ਧਨੌਲਾ, ਅਮਨ ਲੋਹਾਰਾ, ਅਰਸ ਲੋਹਾਰਾ, ਹਰਮਨ ਘੋਲੀਆ, ਬਿੱਲਾ ਕੁਤਬਾ, ਮੋਟਾ ਚੂੜਚੱਕ, ਮਸਤ ਖੋਸਾ ਕੋਟਲਾ, ਇੰਦਰ ਤਲਵੰਡੀ ਰਾਏ, ਹੈਰੀ ਦਾਰਾਪੁਰ, ਹੈਪੀ ਭਾਂਗਰ ਮਿੱਤਰੋ। ਇਹ ਗੱਗੀ ਲੋਪੋ ਮਾਲਵਾ ਕੱਬਡੀ ਕਲੱਬ ਆ। ਇਹ ਵੀ ਟੀਮ ਘੈਂਟ ਬਣੀ ਹੋਈ ਆ ਦੋਸਤੋ। ਅੱਜ ਪੜਾਕੇ ਪੈਣੇ ਨੇ, ਅੱਜ ਸਾਰੀਆਂ ਟੀਮਾਂ ਟੌਪ ਟੌਪ ਦੀਆਂ ਬਣੀਆਂ ਹੋਈਆਂ ਨੇ। ਅਗਲੀ ਟੀਮ ਆ ਮਿੱਤਰੋ ਆਜ਼ਾਦ ਕੱਬਡੀ ਕਲੱਬ ਸ਼ਕਰਪੁਰ, ਜਿਹਦੇ ਵਿੱਚ ਸਾਜੀ ਸ਼ਕਰਪੁਰ, ਫਰਿਆਦ ਅਲੀ, ਇੰਦਰਜੀਤ ਕਲਸੀਆਂ, ਸਣੀ ਆਦਮਵਾਲ, ਦੁੱਲਾ ਚੱਠਾ ਗੋਬਿੰਦਪੁਰੇ ਵਾਲਾ ਖੇਡਣਾ, ਜੱਗੂ ਸੈਦੋਵਾਲ, ਰਿਕੂ ਖਰੈਂਟੀ ਵੀ ਕਹਿੰਦੇ ਨੇ ਦੋਸਤੋ, ਮਲੂਕ ਅਲੀ, ਕਾਕਾ ਸ਼ਕਰਪੁਰ, ਸੋਨੂ ਰਾਜਪੁਰਾ, ਰਵੀ ਕੈਲਰਮ ਮਿੱਤਰੋ। ਇਹ ਮਿੱਤਰੋ ਚੇਂਜ ਵੀ ਹੋ ਸਕਦੇ ਨੇ ਇੱਕ ਦੋ ਖਿਡਾਰੀ ਇਹਦੇ ਵਿੱਚ ਆਜ਼ਾਦ ਕੱਬਡੀ ਕਲੱਬ ਸ਼ਕਰਪੁਰ ਦੀ ਟੀਮ ਦੇ ਵਿੱਚ। ਅਗਲੀ ਟੀਮ ਆ ਮਿੱਤਰੋ ਚੋਲਾ ਸਾਹਿਬ ਦੀ, ਜਿਹਦੇ ਵਿੱਚ ਅਰਸ ਚੋਲਾ ਸਾਹਿਬ ਵਾਲਾ ਮਿੱਤਰੋ ਪੰਜਾਹ ਪੰਜਾਹ ਪਰਸੈਂਟ ਆ ਇਹ ਸ਼ਾਇਦ ਖੇਡੇ ਖਿਡਾਰੀ, ਤੇ ਕੀਪਾ ਟਿੰਮੋਵਾਲ, ਲਵਲੀ ਵੇਰਾ ਖੇਡੂ, ਗੁਰਲਾਲ ਸੋਹਲ, ਗੋਰਾ ਸੱਧਵਾਂ ਵਾਲਾ ਖੇਡਣਾ, ਰਾਜਾ ਪੱਧਰੀ ਗੋਪੀ ਨੇ ਖੇਡਣਾ ਮਿੱਤਰੋ, ਹੈਪੀ ਚੋਲਾ ਸਾਹਿਬ, ਜੀਵਨ ਘੜਕੇ ਵਾਲਾ ਖੇਡਣਾ ਮਿੱਤਰੋ, ਬਾਜੂ ਚੋਲਾ ਸਾਹਿਬ ਵਾਲਾ ਖੇਡਣਾ। ਤੇ ਹੁਣ ਗੱਲ ਪਲੇਅਰਾਂ ਦੀ ਕਰਦੇ ਆਂ ਵੀ ਹੋਰ ਕਿਹੜੇ ਕਿਹੜੇ ਪਲੇਅਰ ਨੇ ਜਿਹੜੇ ਖੇਡਣਗੇ। ਨਿੱਕਾ ਨੰਦੌਰ ਖੇਡਣਾ, ਕੁਲਦੀਪ ਸ਼ਿਕਾਰ ਮਾਸੀਆਂ, ਵਿਕਾਸ ਅਲੇਵਾ, ਸੁਨੀਲ ਦੇਬਣ ਖੇਡੂ ਮਿੱਤਰੋ, ਦੀਪਕ ਕਾਸੀਪੁਰੀਆ, ਰਵੀ ਗੈਲਰਮ, ਦੀਪ ਦਬੁਰਜੀ, ਬਿੱਲਾ ਜੋਲ, ਸੀਰਾ ਮੀਰਾਕੋਟ, ਅੰਬਾਰ ਸੁਰ ਸਿੰਘ, ਮੱਖਣ ਮੱਕੀ, ਛੋਟਾ ਟਾਰਜਨ, ਹਰਪਾਲ ਕਰਮਾ, ਸਿੰਮੂ ਕੰਗ, ਗਗਨ ਜੋਗੀ ਵਾਲੀਆ, ਸਰਨਾ ਡੱਗੋ ਰਮਾਣਾ, ਧਾਕੜ ਗੋਗਣੀਆਂ, ਸ਼ੰਕਰ ਸਦਮਾ ਵਾਲਾ ਖੇਡਣਾ, ਗੋਰਾ ਸਹਿਰ ਵਾਲੀ ਮੰਡ ਵਾਲਾ ਤੇ ਆਕਾਸ਼ ਖੇਡਣਾ ਮਿੱਤਰੋ ਤਲਬਣ ਵਾਲਾ। ਇਹ ਪਲੇਅਰ ਨੇ ਜਿਹੜੇ ਇਸ ਕੱਪ ਤੇ ਪਹੁੰਚ ਰਹੇ ਨੇ ਦੋਸਤੋ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਹਰਿਆਣੇ ਦੇ ਵਿੱਚ ਕੱਪ ਹੋਣਾਗਾ ਚਾਂਗ ਪਿੰਡ ਜ਼ਿਲ੍ਹਾ ਭਵਾਨੀ ਦੇ ਵਿੱਚ ਦੋਸਤੋ, ਕੱਬਡੀ ਓਪਨ ਦੇ ਮੈਚ ਹੋਣਗੇ। ਦੋ ਖਿਡਾਰੀ ਬਾਹਰੋਂ ਖੇਡਣਗੇ ਮਿੱਤਰੋ। ਪਹਿਲਾ ਇਨਾਮ ਇੱਕ ਲੱਖ ਇੱਕ ਹਜ਼ਾਰ ਆ ਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ ਰੁਪਈਆ ਤੇ ਤੀਸਰਾ ਇਨਾਮ ਮਿੱਤਰੋ ਇਕਵੰਜਾ ਹਜ਼ਾਰ ਰੁਪਈਆ। ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾਗਾ।
ਇੱਥੇ ਵੀ ਮਿੱਤਰੋ ਟੌਪ ਟੌਪ ਦੀਆਂ ਟੀਮਾਂ ਬਣ ਕੇ ਪਹੁੰਚ ਰਹੀਆਂ ਨੇ। ਅੱਜ ਪਹਿਲਾ ਦਿਨ ਆ ਮਿੱਤਰੋ, ਦੋ ਦਿਨ ਇਹ ਕੱਪ ਚੱਲਣਾ ਨੌਂ ਤੇ ਦਸ ਫਰਵਰੀ ਨੂੰ ਦੋਸਤੋ। ਇੱਥੇ ਸੀਲੂ ਦੀ ਟੀਮ ਮਿੱਤਰੋ ਚੋਟੀ ਦੀ ਬਣ ਕੇ ਪਹੁੰਚ ਰਹੀ ਹੈਗੀ। ਬਾਹੂ ਅਕਬਰਪੁਰ ਦੀ ਟੀਮ ਆ ਜਿਹੜੀ ਇਸ ਕੱਪ ਦੇ ਉੱਪਰ ਖੇਡਣੀ ਹੈਗੀ। ਤੇ ਹੁਣ ਖਿਡਾਰੀ ਦੱਸਦੇ ਆ ਮਿੱਤਰੋ, ਬਾਹੂ ਅਕਬਰ ਦੀ ਟੀਮ ਦੇ ਵਿੱਚ ਕਿਹੜੇ ਕਿਹੜੇ ਖੇਡਣਗੇ ਇਸ ਕੱਪ ਦੇ ਉੱਪਰ। ਹਰਿਆਣੇ ਦੇ ਉੱਪਰ ਮਿੱਤਰੋ ਬਾਹੂ ਅਕਬਰ ਦੀ ਟੀਮ ਦੇ ਵਿੱਚ ਮਨੀਸ਼ ਨਹੀਂ ਖੇਡਣਾ, ਅੰਕੁਰ ਖੇਡੂਗਾ, ਅੰਕਿਤ ਨਡਾਣੇ ਵਾਲਾ, ਅਮਨ ਖੱਤਰੀ ਮਿੱਤਰੋ। ਇਹ ਸ਼ੀਲੂ ਬਾਹੂ ਅਕਬਰ ਦੀ ਟੀਮ ਆ। ਸ਼ੀਲੂ ਤਾਂ ਨਹੀਂ ਖੇਡਦਾ ਮਿੱਤਰੋ, ਉਹਦੇ ਸੱਟ ਲੱਗੀ ਹੋਈ ਆ, ਉਹ ਰੈਸਟ ਤੇ ਆ। ਜਿੱਦੇ ਵਾਪਸੀ ਕਰੀ ਝੋਟੇ ਨੇ ਜ਼ਰੂਰ ਦੱਸਾਂਗੇ ਮਿੱਤਰੋ। ਸਿੱਧੀਪੁਰ ਦੀ ਟੀਮ ਖੇਡੂ ਮਿੱਤਰੋ, ਗੋਰਖਪੁਰ ਖੇਡਣੀ ਆ ਇੱਥੇ ਜਾਂਡਲੀ ਦੀ ਟੀਮ ਮਿੱਤਰੋ। ਹਰਿਆਣੇ ਦੇ ਕੱਬਡੀ ਕੱਪ ਤੇ ਵੀ ਮਿੱਤਰੋ ਟੌਪ ਟੌਪ ਦੀਆਂ ਟੀਮਾਂ ਬਣੀਆਂ ਹੋਈਆਂ ਨੇ। ਤੇ ਹੁਣ ਮਿੱਤਰੋ ਕੱਲ੍ਹ ਵਾਲੇ ਰਿਜ਼ਲਟ ਦੱਸਦੇ ਹਾਂ। ਖਿਆਲੇ ਦੇ ਵਿੱਚ ਮਿੱਤਰੋ ਫੋਰ ਟਰੈਕਟਰ ਦਾ ਬੈਸਟ ਜਾਫੀ ਤੇ ਰੇਡਰ ਦੱਸਦੇ ਹਾਂ ਮਿੱਤਰੋ, ਸੋਨੀ ਭਾਦੜ ਵਾਲਾ ਤੇ ਦੁੱਲਾ ਚੱਠਾ ਗੋਬਿੰਦਪੁਰੇ ਵਾਲਾ ਮਿੱਤਰੋ ਬੈਸਟ ਰੇਡਰ ਰਹੇ ਨੇ ਮਿੱਤਰੋ, ਫੋਰ ਟਰੈਕਟਰ ਦੇ ਜੇਤੂ ਬਣੇ ਨੇਗੇ। ਤੇ ਜੱਗੂ ਹਾਕਮ ਵਾਲੀਆਂ ਮਿੱਤਰੋ ਰੈਂਬੋ ਕੱਬਡੀ ਦਾ ਤੇ ਇੰਦਰ ਮਿੱਤਰੋ ਤਲਵੰਡੀ ਰਾਏ ਵਾਲਾ ਬੈਸਟ ਜਾਫੀ ਬਣੇ ਨੇ ਫੋਰ ਦੇ। ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਮਿੱਤਰੋ, ਬੈਸਟ ਜਾਫੀ ਬਣੇ ਨੇਗੇ। ਤੇ ਮਾਊ ਸਾਹਿਬ ਦੇ ਵਿੱਚ ਮਿੱਤਰੋ ਬੂਰੀਆ ਸੀਸਰ ਵਾਲਾ ਬੈਸਟ ਰੇਡਰ ਬਣਿਆਗਾ ਤੇ ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਪਾਵੀ ਮਿੱਤਰੋ ਦਾਫਰ ਵਾਲਾ ਇਹ ਬੈਸਟ ਜਾਫੀ ਬਣਿਆਗਾ, ਤਿੰਨ ਜੱਫੇ ਲਾਏ ਨੇ ਦੋਸਤੋ ਪਾਵੀ ਦਾਫਰ ਵਾਲੇ ਨੇ ਵੀ, ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਆ ਮਿੱਤਰੋ। ਮਾਊ ਸਾਹਿਬ ਦੇ ਵਿੱਚ ਜਿਹੜੇ ਬੈਸਟ ਨਿਕਲੇ ਨੇਗੇ ਬੂਰੀਆ ਸੀਸਰ ਤੇ ਪਾਵੀ ਦਾਫਰ ਦੋਸਤੋ। ਜੱਲੂਪੁਰ ਖੇੜੇ ਦੇ ਵਿੱਚ ਮਿੱਤਰੋ ਫਾਈਨਲ ਮੈਚ ਖੇਡਿਆ ਗਿਆ ਘੁੰਮਣ ਕਲਾਂ ਦੀ ਟੀਮ ਤੇ ਮਾਲਵਾ ਕੱਬਡੀ ਕਲੱਬ ਦੇ ਵਿੱਚ ਦੋਸਤੋ, ਜਿਹਦੇ ਵਿੱਚ ਮਿੱਤਰੋ ਘੁੰਮਣ ਕਲਾਂ ਦੀ ਟੀਮ ਫਸਟ ਰਹੀ ਆ ਤੇ ਮਾਲਵਾ ਕੱਬਡੀ ਕਲੱਬ ਮਿੱਤਰੋ ਸੈਕਿੰਡ ਰਹੀ ਹੈਗੀ। ਤੇ ਗੁਰਲਾਲ ਸੋਹਲਾ ਵਾਲੇ ਨੇ ਮਿੱਤਰੋ ਇੱਕੀ ਕਬੱਡੀਆਂ ਪਾ ਕੇ ਉੱਨੀ ਨੰਬਰ ਰਹੇ ਨੇ, ਬੈਸਟ ਰੇਡਰ ਬਣਿਆ ਮਿੱਤਰੋ ਗੁਰਲਾਲ ਸੋਹਲਾ ਵਾਲਾ। ਤੇ ਚੱਕੀ ਰਮਦਾਸ ਵਾਲੇ ਨੇ ਮਿੱਤਰੋ ਵੀਹ ਟੱਚ ਲਾ ਕੇ ਪੰਜ ਜੱਫੇ ਲਾਏ ਨੇ, ਚੱਕੀ ਰਮਦਾਸ ਵੀ ਬੈਸਟ ਜਾਫੀ ਬਣਿਆਗਾ। ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲ ਦਿੱਤੇ ਗਏ ਨੇਗੇ। ਅਗਲਾ ਮਿੱਤਰੋ ਸੁਣਦਾਣਾ ਦੇ ਵਿੱਚ ਮਿੱਤਰੋ ਵਿਨਰ ਟੀਮ ਰਹੀ ਹੈ ਜਿਹੜੀ ਬਾਹੂ ਅਕਬਰਪੁਰ ਦੀ, ਤੇ ਸੈਕਿੰਡ ਟੀਮ ਰਹੀ ਹੈ ਮਿੱਤਰੋ ਮੋਰਖਾ। ਤੇ ਬੈਸਟਾਂ ਨੂੰ ਮਿੱਤਰੋ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਇੱਥੇ ਵੀ ਪੰਕਜ ਬੀਰੀ ਵਾਲੇ ਨੇ ਮਿੱਤਰੋ ਪੰਜ ਕਬੱਡੀਆਂ ਪਾ ਕੇ ਪੰਜ ਨੰਬਰ ਲਏ ਨੇ ਤੇ ਬੈਸਟ ਜਾਫੀ ਰਿਹਾ ਮਿੱਤਰੋ ਅੰਕੁਰ ਸ਼ੀਲੂ ਦੇ ਪਿੰਡ ਦਾ ਮਿੱਤਰ ਅੰਕੁਰ ਨੇ ਤਿੰਨ ਟੱਚ ਲੈ ਕੇ ਤਿੰਨ ਜੱਫੇ ਲਾਏ ਨੇ ਤੇ ਮਿੱਤਰੋ ਬੈਸਟਾਂ ਨੂੰ ਇੱਕੀ ਹਜ਼ਾਰ ਸੀਗਾ। ਅਗਲਾ ਕੱਬਡੀ ਕੱਪ ਸੀ ਮਿੱਤਰੋ ਖਨਾਲ ਦੇ ਵਿੱਚ, ਜਿੱਥੇ ਮਿੱਤਰੋ ਦੜਬੇ ਦੀ ਟੀਮ ਫਸਟ ਰਹੀ ਆ ਤੇ ਸੈਕੰਡ ਟੀਮ ਢੰਡੋਲੀ ਦੀ ਰਹੀ ਆ। ਜੱਸੀ ਧੂਰ ਵਾਲੇ ਨੇ ਮਿੱਤਰੋ ਗਿਆਰਾਂ ਕਬੱਡੀਆਂ ਪਾ ਕੇ ਦਸ ਨੰਬਰ ਆਏ ਨੇ ਤੇ ਬੈਸਟ ਰੇਡਰ ਬਣਿਆ ਜੱਸੀ ਧੂੜ ਵਾਲਾ। ਤੇ ਸੱਤੀ ਦੜਬਾ ਤੇ ਭੁਪਿੰਦਰ ਦੜਬਾ ਮਿੱਤਰੋ ਇੱਕ ਇੱਕ ਜੱਫਾ ਲਾਇਆ ਦੋਨਾਂ ਨੇ, ਇਹ ਬੈਸਟ ਜਾਫੀ ਬਣੇ ਨੇਗੇ। ਤੇ ਇਹ ਮਿੱਤਰੋ ਬੈਸਟਾਂ ਨੂੰ ਇੱਥੇ ਰੂਟਾਵੀਟਰ ਦਿੱਤੇ ਗਏ ਨੇਗੇ। ਇਹ ਸੀ ਮਿੱਤਰੋ ਕੱਲ੍ਹ ਦਾ ਰਿਜ਼ਲਟ। ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਧੰਨਵਾਦ ਜੀ ਸਾਰਿਆਂ ਦਾ।